ਸਤਨਾਮ ਸ੍ਰੀ Waheguru ਸਾਹਿਬ ਜੀਓ। ਬਿਲਾਵਲੁ ਮਹਲਾ ਪਹਿਲਾ। ਥਿਤੀ ਘਰ ਦਸਵਾਂ ਜਤ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਏਕਮ ਏਕੰਕਾਰ ਨਿਰਾਲਾ, ਅਮਰ ਜੋਨੀ ਜਾਤ ਨ ਜਾਲਾ। ਅਗੰਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਜੋ ਦੇਖ ਦਿਖਾਵੇ ਤਿਸ ਕੋ ਬਲ ਜਾਈ, ਗੁਰ ਪ੍ਰਸਾਦ ਪਰਮ ਪਦ ਪਾਈ। ਕਿਆ ਜਪ ਜਪ ਬਿਨ ਜਗਦੀਸੈ, ਗੁਰ ਕੈ ਸ਼ਬਦ ਮਹਿਲ ਘਰ ਦੀਸੈ। ਰਹਾਉ। ਦੂਜੇ ਭਾਇ ਲਗੇ ਪਇਤਾਣੇ, ਜਮ ਦਰਬਾਦੇ ਆਵਣ ਜਾਣੇ। ਕਿਆ ਲੈ ਆਵਹਿ ਕਿਆ ਲੈ ਜਾਏ, ਸਿਰ ਜਮ ਕਾਲ ਸੇ ਚੋਟਾਂ ਖਾਏ। ਬਿਨ ਗੁਰੂ ਸ਼ਬਦ ਨਾ ਛੂਟਤ ਕੋਏ, ਪਾਖੰਡ ਕੀਨੈ ਮੁਕਤ ਨਾ ਹੋਏ। ਆਪੇ ਸਚ ਕੀਆ ਕਰ ਜੋੜ, ਅੰਡਜ ਫੋੜ ਜੋੜ ਵਿਛੋੜ। ਧਰਤ ਆਕਾਸ ਕੀਏ ਬੈਸਣ ਕੋ ਥਾਉ, ਰਾਤ ਦਿਨ ਅੰਤ ਕੀਏ ਭੋਪਾ। ਜਿਨ ਕੀਏ ਕਰ ਵੇਖਣ ਹਾਰਾ, ਅਵਰ ਨਾ ਦੂਜਾ ਸਿਰਜਨਹਾਰਾ। ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸਾ, ਦੇਵੀ ਦੇਵ ਉਪਾਏ ਵੇਸਾ। ਜੋਤੀ ਜਾਤੀ ਗਣਤ ਨਾ ਆਵੈ, ਜਿਨ ਸਾਜੀ ਸੋ ਕੀਮਤ ਪਾਵੈ। ਕੀਮਤ ਪਾਇ ਰਿਆ ਭਰਪੂਰ, ਕਿਸ ਨੇੜੇ ਕਿਸ ਆਖਾਂ ਦੂਰ। ਚੌਥੋ ਪਾਏ ਚਾਰੇ ਵੇਦਾ, ਖਾਣੀ ਚਾਰੇ ਬਾਣੀ ਭੇਦਾ। ਅਸ਼ਟ ਦਸਾ ਖੜ ਤੀਨ ਉਪਾਏ, ਸੋ ਬੁਝੈ ਜਿ ਬੁਝਾਏ। ਤੀਨ ਸਮਾਵੈ ਚੌਥੇ ਵਾਸਾ, ਪ੍ਰਣਵਤ ਨਾਨਕ ਹਮ ਤਾਕੇ ਦਾਸਾ। ਪੰਚਵੀਂ ਪੰਜ ਭੂਤ ਬੇਤਾਲਾ, ਆਪਾ ਗੋਚਰ ਪੁਰਖ ਨਿਰਾਲਾ। ਏਕੋ ਭਰਮ ਭੂਖੇ ਮੋਹ ਬਿਆ ਪਿਆਸੇ, ਏਕ ਰਾਚਾਖ ਸਭ ਤ੍ਰਿਪਤਾਸੇ। ਇਕ ਰੰਗ ਰਾਤੇ ਇਕ ਮਰ ਧੂਰ, ਇਕ ਦਰ ਘਰ ਸਾਚੈ ਦੇਖ ਹਜ਼ੂਰ। ਝੂਠੇ ਕੋ ਨਾਹੀ ਪਤ ਨਾ, ਕਬੂ ਨਾ ਸੂਚਾ ਕਾਲਾ ਕਾਉ। ਪਿੰਜਰ ਪੰਖੀ ਬੱਧਿਆ ਕੋਇ, ਛੇਰੀ ਭਰਮੈ ਮੁਕਤ ਨਾ ਹੋਇ।
ਤੋ ਛੂਟੈ ਜਾਂ ਖਸਮ ਛਡਾਏ, ਦੁਰਮਤ ਗੁਰਮਤਿ ਮੇਲੇ ਭਗਤ ਦ੍ਰਿੜਾਏ। ਖਟਮੀ ਖਟ ਦਰਸ਼ਨ ਪ੍ਰਭ ਸਾਜੇ, ਅਨਹਦ ਸ਼ਬਦ ਨਿਰਾਲਾ ਵਾਜੇ। ਜੇ ਪ੍ਰਭ ਭਾਵੈ ਤਾਂ ਮਹਿਲ ਬੁਲਾਵੈ, ਸਬਦੇ ਭੇਦੇ ਤੋ ਪਦ ਪਾਵੈ। ਕਰ ਕਰ ਵੇਸ ਖਪੈ ਜਲ ਜਾਵੈ, ਸਾਚੈ ਸਾਚੇ ਸਾਚੋ ਸਮਾਵੈ। ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਭਏ ਨਿਰਮਲ ਨੀਰ। ਮੱਜਨ ਸੀਲ ਸੱਚ ਹਿਰਦੈ ਵਿਚਾਰ, ਗੁਰ ਕੈ ਸ਼ਬਦ ਪਾਵੈ ਸਭ ਪਾਰ। ਮਨ ਸਾਚਾ ਮੁਖ ਸਾਚੋ ਪਾਏ, ਸੱਚ ਨੀਸਾਣੈ ਠਾਕ ਨਾ ਪਾਏ। ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸੱਚ ਨੇਹ ਕੇਵਲ ਕਰਮ ਆਰਾਧੈ। ਪਉਣ ਪਾਣੀ ਅਗਨੀ ਬਿਸਰਾਉ, ਤਹੀ ਨਿਰੰਜਨ ਸਾਚੋ ਨਾਉ। ਤਿਸ ਮੈਂ ਮਨੁਆ ਰਹਿਆ ਲਿਵ ਲਾਏ, ਪ੍ਰਣਵਤ ਨਾਨਕ ਕਾਲ ਨਾ ਖਾਏ। ਨਾਉ ਨੌਮੀ ਨਵੇ ਨਾਥ ਨਵ ਖੰਡਾ, ਘਟ ਘਟ ਨਾਥ ਮਹਾ ਬਲਵੰਡਾ। ਆਈ ਪੂਤਾ ਏਉ ਜਗ ਸਾਰਾ, ਪ੍ਰਭ ਆਦੇਸ ਆਦਰ ਖਵਾਰਾ। ਆਦ ਜੁਗਾਦੀ ਹੈ ਭੀ ਹੋਗ, ਉਹ ਅਪਰੰਪਰ ਕਰਨ ਜੋਗ। ਦਸਵੀਂ ਨਾਮ ਦਾਨ ਇਸ਼ਨਾਨ, ਅਨ ਦਿਨ ਮੱਜਨ ਸੱਚਾ ਗੁਰ ਗੁਣ ਗਿਆਨ। ਸਚ ਮੈਲ ਨ ਲਾਗੈ ਭਰਮ ਪੋ ਭਾਗੈ, ਬਿਲਮ ਨਾ ਤੂਟਤ ਕਾਚੈ ਤਾਗੈ। ਜਿਉ ਤਾਗਾ ਜਗ ਏਵੈ ਜਣ, ਅਤਿਰ ਚੀਤ ਸਾਚ ਰੰਗ ਮੈਣ। ਏਕਾਦਸੀ ਇਕ ਹਿਰਦੈ ਵਸਾਵੈ, ਹਿੰਸਾ ਮਮਤਾ ਮੋਹ ਚੁਕਾਵੈ। ਫਲ ਪਾਵੈ ਬ੍ਰਤ ਆਤਮ ਚੀਨੈ, ਪਾਖੰਡ ਰਾਚ ਤਤ ਨੀ ਬੀਨੈ। ਨਿਰਮਲ ਨਿਰਾਹਾਰ ਨੇਹ ਕੇਵਲ ਸੂਚੈ, ਸਾਚੇ ਨਾ ਲਾਗੈ ਮਲ। ਜੈ ਦੇਖੋ ਤੇ ਏਕੋ ਏਕਾ, ਹੋਰ ਜੀ ਉਪਾਏ ਵੇਕੋ ਵੇਕਾ। ਫਲੋਹਾਰ ਕੀਏ ਫਲ ਜਾਏ, ਰਸ ਖਸ ਖਾਏ ਸਾਧ ਗਵਾਏ। ਕੂੜੈ ਲਾਲਚ ਲਪਟੈ ਲਪਟਾਏ, ਛੂਟੈ ਗੁਰਮੁਖ ਸਾਇ ਕਮਾਏ। ਦੁਆ ਦਸ ਮੁੰਦਰਾ ਮਨ ਓ ਧੂਤਾ, ਐਨਸ ਜਾਗੈ ਕਬੈ ਨਾ ਸੂਤਾ। ਜਾਗਤ ਜਾਗ ਰਹਿ ਲਿਵ ਲਾਏ, ਗੁਰ ਪਰਚੈ ਤਿਸ ਕਾਲ ਨਾ ਖਾਇ। ਅਤੀਤ ਭਏ ਮਾਰੇ ਬੈਰਾਈ, ਪ੍ਰਣਵਤ ਨਾਨਕ ਤਹਿ ਲਿਵ ਲਾਈ। ਦੁਆਸੀ ਦਇਆ ਦਾਨ ਕਰ ਜਾਣੈ, ਬਾਹਰ ਜਾਤੋ ਭੀਤਰ ਆਣੈ। ਬਰਤੀ ਬਰਤ ਰਹਿ ਨੇਕਾਮ, ਅਜਪਾ ਜਾਪ ਜਪੈ ਮੁਖ ਨਾਮ। ਤੀਨ ਭਵਨ ਮੈਂ ਏਕੋ ਜਾਣੈ, ਸਭ ਸੋਚੋ ਸੰਯਮ ਸਾਚ ਪਛਾਣ। ਤੇਰਥ ਤਰਵਰ ਸਮੁੰਦ ਕਿਨਾਰੈ, ਅੰਮ੍ਰਿਤ ਮੂਲ ਸਿਖਰ ਲਿਵ ਤਾਰ। ਡਰ ਡਰ ਮਰੈ ਨਾ ਬੂਢੈ ਕੋਏ, ਨਿਡਰ ਬੂੜ ਮਰੈ ਪਤ ਖੋਏ। ਡਰ ਮੈਂ ਘਰ, ਘਰ ਮੈਂ ਡਰ ਜਾਣੈ, ਤਖਤ ਨਿਵਾਸ ਸੱਚ ਮਨ ਭਾਣ। ਚੌਦਸ ਚੌਥੇ ਥਾਵੈ ਲੈ ਪਾਵੈ, ਰਾਜਸ ਤਾਮਸ ਸਤਕਾਲ ਸਮਾਵੈ। ਸਸੀਅਰ ਕੈ ਕਰ ਸੂਰ ਸਮਾਵੈ, ਜੋਗ ਜੁਗਤ ਕੀ ਕੀਮਤ ਪਾਵੈ। ਚੌਦਸ ਭਵਨ ਪਾਤਾਲ ਸਮਾਏ, ਖਾਂਡੋ ਬ੍ਰਹਮਾਂਡੋ ਰਹਿਆ ਲਿਵ ਲਾਇ। ਅਮਾਵਸਿਆ ਚੰਦ ਗੁਪਤ ਗਹਿਣਾਰ, ਬੂਝੋ ਗਿਆਨੀ ਸਬਦ ਵਿਚਾਰ। ਸਸਿਰ ਗਗਨ ਜੋਤ ਤਿਉ ਲੋਈ, ਕਰ ਕਰ ਵੇਖੈ ਕਰਤੈ ਸੋਈ। ਗੁਰ ਤੇ ਦੀਸੈ ਸੋ ਤਿਸੀ ਮਾਹੇ, ਮਨ ਮੁਖ ਭੂਲੇ ਆਵੈ ਜਾਹੇ। ਘਰ ਦਰ ਥਾਪ ਥਿਰ ਸਾਨ ਸੁਹਾਵੈ, ਆਪ ਪਛਾਣੈ ਜਾਂ ਸਤਿਗੁਰ ਪਾਵੈ। ਜੈ ਆਸਾ ਤੈ ਬਿਨਸ ਬਿਨਾਸਾ, ਫੂਟੈ ਖਪਰ ਦੁਬਿਧਾ ਮਨਸਾ। ਮਮਤਾ ਜਾਲ ਤੇ ਰਹਿ ਉਦਾਸਾ, ਪ੍ਰਣਵਤ ਨਾਨਕ ਹਮ ਤਾਕੇ ਦਾਸ। ਮਮਤਾ ਜਾਲ ਤੇ ਰਹਿ ਉਦਾਸਾ, ਪ੍ਰਣਵਤ ਨਾਨਕ ਹਮ ਤਾਕੇ ਦਾਸ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।